ਭਵਾਨੀਗੜ੍ਹ ਦੇ ਲੋਕਾਂ ਨੇ ਚੋਰ ਨੂੰ ਕਿਸ ਤਰ੍ਹਾਂ ਫੜਿਆ ਤੇ ਕਿਵੇਂ ਕੀਤਾ ਪੁਲਿਸ ਹਵਾਲੇ, ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਪਿੱਛੇ ਆ ਪੱਟ ਕੇ ਅੰਦਰੋਂ ਸਾਰਾ ਸਮਾਨ ਦੇਖੋ ਖੰਡਾਇਆ ਪਿਆ ਜੀ। ਪੇਚਕਸ ਇਹਦੇ ਜੇਬ 'ਚ ਸੀ ਸਾਰਾ ਕੁਝ। ਇਹ ਹਾਕ ਮਾਰੀ ਐ, ਇੱਥੋਂ ਭੱਜਿਆ। ਮੈਂ ਉਧਰ ਪਰਾਂ ਸੀ, ਮੈਂ ਦੇਖ ਲਿਆ ਇਹਨੂੰ ਉਧਰ ਦੇ ਪਰਾਂ ਨੂੰ ਆਉਂਦੇ ਨੂੰ। ਜਦੋਂ ਆਉਂਦੇ ਨੂੰ ਦੇਖ ਲਿਆ ਇਹਨੂੰ, ਐ ਤੀ ਮੈਂ ਭਾਜੂ, ਮੁੰਡੇ ਆਏ ਤੇ ਆਲੇ ਦੁਆਲੇ ਹੋ ਗਏ। ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਉਹਨਾਂ ਨੇ ਫੜ ਲਿਆ। ਜਦੋਂ ਉਰੇ ਲਿਆਂਦਾ, ਫਿਰ ਉਰੇ ਕਹਿੰਦਾ ਮੈਂ ਤਾਂ ਲੈਟਰਿੰਗ ਕਰਨ ਆਇਆ ਸੀ। ਆ ਭੰਨਿਆ, ਤੁਹਾਡੇ ਸਾਹਮਣੇ ਸਾਰਾ ਕੁਝ ਭੰਨਿਆ ਪਿਆ। ਇਹਨੇ ਪਹਿਲਾਂ ਬੈਟਰੀ ਚੱਕੇ ਨੇ ਬਈ ਇਹਦੇ ਵਿਚਾਰੇ ਤੇ ਸਿਲੰਡਰ ਚੱਕੇ ਨੇ ਇਹਨੇ। ਜਿੰਨੀਆਂ ਚੋਰੀਆਂ ਅੱਡੇ 'ਚ ਹੋਈਆਂ ਨੇ, ਇਹਨੇ ਬੈਟਰੀ ਵਾਲੀਆਂ ਇਹਨੇ ਕਰੀਆਂ ਨੇ, ਜਿੰਨੀਆਂ ਕਰੀਆਂ ਨੇ ਇਹਨੇ। ਸਾਰੇ ਵਿਚਾਰੇ ਬੈਟਰ ਘਰੇ ਘਰੇ ਗੱਡੀਆਂ ਲਾਉਣ ਲੱਗ ਗਏ ਇਹਦੇ ਕਰਕੇ।
ਹਾਲੇ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ?
ਕੋਸ਼ਿਸ਼ ਕੀ ਵੀਰੇ, ਚੱਕ ਕੇ ਜਦੋਂ ਬਾਈ ਨੇ ਹਾਕ ਮਾਰ ਲਈ ਜਦੋਂ ਮਗਰੋਂ, ਬਸ ਉਦੋਂ ਭੱਜਿਆ ਇੱਥੋਂ ਦੀ ਉੱਤੋਂ ਦੀ ਜਾ ਕੇ ਉੱਥੇ ਲੁੱਕ ਗਿਆ। ਮੈਂ ਪਿੱਛੇ ਕੁੱਤੇ ਘੁਮਾ ਰਿਹਾ ਸੀ, ਮੇਰੀ ਨਿਗਾਹ ਪੈ ਗਈ। ਮੈਂ ਉੱਥੇ ਕੁੱਤੇ ਫੜਾ ਕੇ ਤੇ ਮਗਰ ਆ ਗਿਆ, ਮੁੰਡੇ ਆ ਗਏ ਮੇਰੇ ਨਾਲ, ਉਹਨਾਂ ਨੇ ਫੜਿਆ। ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਇਹਨੂੰ ਐਂ ਅਣਜਾਣ
ਪੁਲਿਸ ਨੂੰ ਇਤਲਾਹ ਕਰਤੀ ਤੁਸੀਂ? ਇਹ ਬੰਦ ਰੱਖਿਆ ਚੋਰ?
ਹਾਂਜੀ ਹਾਂ, ਇਹਦੇ ਬੈਟਰੀ ਵੀ ਅੱਡੇ ਚੋਂ ਜਿੰਨੀ ਚੋਰੀ ਹੁੰਦੀ ਹੈ, ਪਹਿਲਾਂ ਇੱਥੇ ਵਿਚਾਰੇ ਦੇ ਸਿਲੰਡਰ ਚੱਕਿਆ ਇਹਨੇ।
ਆਹ ਦੇਖ ਸਕਦੇ ਹੋ ਜੀ, ਚੋਰ ਇਹਨਾਂ ਨੇ ਬੰਦ ਲਿਆ, ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਅੱਗੇ ਤੋਂ ਨਹੀਂ ਕਰਦਾ?
ਅੱਗੇ ਤੋਂ ਮੈਂ ਉਰੇ ਨਹੀਂ ਆਉਂਦਾ ਹੈਗਾ।
ਆਉਂਦਾ ਨਹੀਂ ਵੀਰੇ ਚੋਰ, ਇਹ ਪੱਕਾ ਚੋਰ ਹੈ।
ਮੈਂ ਨਹੀਂ
ਯਾਰ ਪੁਰਾਣੀ ਬੰਦੇ ਨੇ ਕਹਿੰਦੇ ਫੋਟੋ ਵੀ ਦਿਖਾਈ ਹੈ।
ਫੋਟੋ ਵੀ ਦਿਖਾਈ ਹੈ ਇਹਦੀ।
ਬੰਦਾ ਪ੍ਰੂਫ ਦਿਖਾ ਕੇ ਗਿਆ ਸਾਨੂੰ, ਕਹਿੰਦਾ ਵੀਰੇ ਚੋਰ ਆ।
ਚੋਰ ਹੈ ਇਹ ਪੱਕਾ।
ਅਸੀਂ ਤਾਂ ਚੱਕਿਆ ਇਹ।
ਅੱਗੇ ਤੋਂ ਬਾਈ ਨਹੀਂ ਆਉਂਦਾ ਹੈਗਾ ਉਰੇ ਯਾਰ, ਠੀਕ ਹੈ? ਹੋਰ ਦੱਸੋ ਯਾਰ ਬਾਈ।
ਕਿੱਥੋਂ ਰਹਿਣ ਵਸਨੀਕ?
ਪਾਕੜਾ ਵੀਰੇ ਜੀ ਪਿੰਡ ਜੀ ਮੇਰਾ ਜੀ। ਮੈਂ ਇੱਥੇ ਬਾਹਰ ਅੰਦਰ ਕੰਨੀ ਬੈਠਾ ਸੀ।
ਇੱਥੇ ਕੀ ਕਰਨ ਆਏ ਸੀ ਤੁਸੀਂ?
ਵੀਰੇ ਬਾਹਰ ਅੰਦਰ ਕੰਨੀ ਬੈਠਾ ਸੀ।
ਬਾਈ ਉਧਰ ਜਗ੍ਹਾ ਦੇਖ ਲਓ ਤੁਸੀਂ, ਆਪ ਸਿਆਣੇ ਹੋ। 10 ਕਿੱਲੇ ਵਿਹਲੇ ਪਏ ਨੇ, 10 ਕਿੱਲੇ ਵਿਹਲੇ ਪਏ ਨੇ ਉਧਰ ਪਰਾਂ। ਇੱਥੇ ਜੱਦੀ ਪ੍ਰਾਪਰਟੀ ਚ ਲੈਟਰਿੰਗ ਕਰਨ ਆਇਆ ਇਹ। ਉਹ ਵੀ ਤਾਰਾਂ ਟੱਪ ਕੇ ਤੇ ਗੇਟ ਟੱਪ ਕੇ।
ਤਾਰਾਂ ਲੱਗੀਆਂ ਹੋਈਆਂ?
ਤਾਰਾਂ ਲੱਗੀਆਂ ਹੋਈਆਂ ਨੇ, ਤਾਰਾਂ ਦੇ ਟੱਪ।
ਇਹ ਇਕੱਲੇ ਹੀ ਸੀ, ਇਹਦੇ ਨਾਲ ਤਾਂ ਕੋਈ ਹੋਰ ਸੀ?
ਨਾ ਨਾ, ਇਕੱਲੇ ਹੀ ਸੀ ਇਹ।
ਠੀਕ ਹੈ।
ਯਾਰ ਬਾਈ ਯਾਰ ਮੈਂ ਨਹੀਂ ਯਾਰ ਇਹੋ ਜਿਹਾ ਕੰਮ ਕਰਦਾ ਹੈਗਾ।
ਪਰ ਬਾਈ ਤੂੰ ਐ ਦੱਸ, ਉਹ ਕਿਹੜੀ 10 ਕਿੱਲੇ ਵਿਹਲੀ ਜਗ੍ਹਾ ਪਈ ਆ, ਉੱਥੇ ਟੂਟੀ ਵੀ ਲੱਗੀ ਹੋਈ ਹੈ, ਸਾਰਾ ਕੁਝ ਲੱਗਿਆ, ਉਧਰ ਕਿਉਂ ਨਹੀਂ ਗਿਆ?
ਉਹ ਚੱਲ ਮੇਰੇ ਤੋਂ ਗਲਤੀ ਹੋ ਗਈ ਯਾਰ ਵੀਰੇ, ਮੈਂ ਅੱਗੇ ਤੋਂ ਨਹੀਂ।
ਇਹਦਾ ਜਵਾਬ ਦੇ। ਨਹੀਂ, ਗਲਤੀ ਕਿਵੇਂ ਹੋ, ਗਲਤੀ ਤਾਂ
ਯਾਰ ਬਾਈ।
ਇਹ ਸ਼ੀਸ਼ਾ ਤੁਸੀਂ ਤੋੜਿਆ?
ਨਹੀਂ ਵੀਰੇ, ਮੈਂ ਇਹ ਹੱਥ ਵੱਜਿਆ ਸੀ ਵੀਰੇ, ਕੁੱਟਿਆ ਪਿਆ ਸੀ।
ਵੀਰੇ ਇਹਦੇ ਕੋਲ ਪੇਚਕਸ ਕਿੱਥੇ ਹੈ? ਪੇਚਕਸ
ਦੁਕਾਨ ਇਹਦੀ ਜੇਬ 'ਚ ਹੋਰ ਕੁਝ ਹੈਗਾ, ਚੈੱਕ ਕਰੇ।
ਇਹਦੇ ਲਈ ਹੋਰ ਕੀ ਕੀ ਬਰਾਮਦ ਹੋਇਆ ਵੀਰ ਜੀ?
ਜੇਬ 'ਚ ਦੀ ਪੇਚਕਸ ਨਾਲ ਖੋਲਿਆ ਇਹਨੇ ਬਾਈ। ਉਹ ਪੇਚਕਸ ਉੱਥੇ ਪਿਆ ਦੁਕਾਨ ਤੇ ਪਹਿਲਾਂ, ਜਿਹਦਾ ਇਹਨੇ ਨਾਮ ਲਿਆ ਖੀਰੂ ਦਾ।
ਇਹ ਪਤਾ ਹੀ ਗੱਲ ਹੈ ਵੀਰ ਜੀ, ਇਹੋ ਜਿਹੇ ਲੋਕ ਨੇ ਇਹ, ਇਹਨਾਂ ਢੱਠੇ ਵਰਗਾ ਸਰੀਰ ਹੈਗਾ, ਕਮਾ ਕੇ ਖਾ ਨਹੀਂ ਸਕਦੇ ਕਿ ਤੇ ਉਹ ਕੰਮ ਵੀ ਕਰ ਸਕਦੇ ਨੇ। ਦੇਖੋ ਕਿੱਡਾ ਸਰੀਰ ਹੈ ਇਹ।
ਹੋਰ ਕੀ ਕੀ ਬਰਾਮਦ ਹੋਇਆ?
ਇਹ ਸਾਰੇ ਲੋਕਾਂ ਨੂੰ ਲੁੱਟ
ਹੋਰ ਕੀ ਕੀ ਬਰਾਮਦ ਹੋਇਆ ਇਸ ਤੋਂ?
ਇਹ ਬਾਈ ਅੱਡੇ ਚੋਂ ਜਿੰਨੇ ਬੈਟਰੀ ਚੋਰੀ ਹੁੰਦੇ ਨੇ।
ਦਰਖਾਸਤਾਂ ਵੀ ਸਰਕਾਰ ਨੂੰ ਵੀ, ਇਹ ਲੋਕਾਂ ਨੂੰ ਭੈਣ ਚੋਦ ਨੂੰ ਸਾਲਿਆਂ ਨੂੰ ਬੇੜਾ ਪਾਉਣਾ ਇਹ ਜਿਹੇ ਬੰਦਿਆਂ ਨੂੰ ਇਹ।
ਉਹ ਜਿਹੜੀ ਓਏ ਅੱਗੇ ਤੋਂ ਕੀ ਬਾਈ, ਤੂੰ ਗੱਲ ਅੱਗੇ ਅੱਗੇ ਵਾਲੀ ਕਰੀ
ਨਹੀਂ ਆਉਂਦਾ ਹੈਗਾ ਅੱਗੇ ਤੋਂ ਯਾਰ।
ਭੈਣ ਚੋਦ ਬੰਦੇ ਹੀ ਮਾਰਤਾ ਤੂੰ, ਫਿਰ ਕੀ ਟੱਟੇ ਫੜਨਾ ਹੈਗਾ?
ਜੇ ਇਕੱਲਾ ਬੰਦਾ ਹੁੰਦਾ, ਤੂੰ ਪੇਚਕਸ ਨਾਲ ਬੰਦਾ ਮਾਰ ਦਿੰਦਾ।
ਨਹੀਂ ਯਾਰ ਬਾਈ, ਕਿਹਦੇ ਮਾਰਤਾ ਯਾਰ।
ਗਾਲ ਨਾ ਕੱਢੀ।
ਦੋ ਫੜ ਕੇ ਮੈਂ ਅੰਦਰ ਕੀਤਾ, ਮੈਂ ਭੱਜ ਰਹੇ ਤਾਂ।
ਹੋਰ ਨਹੀਂ, ਤੂੰ ਤਾਂ ਅਣਜਾਣ ਬਣ ਗਿਆ ਸੀ ਜਾ ਕੇ ਕਿ ਜੀ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਇਧਰੋਂ ਆਇਆ ਜੀ, ਇਧਰੋਂ ਆਇਆ।
ਉਹ ਨਹੀਂ ਯਾਰ ਬਾਈ।
ਇਹ ਗੱਲ ਕਹੀ ਹੈ ਤਾਂ ਨਹੀਂ ਕਿ ਸੱਚ ਦੱਸ, ਉਹ ਮੁੰਡਿਆਂ ਨੂੰ ਕਹੀ ਹੈ ਨਾ ਕਿ ਤੂੰ ਮੈਂ ਤਾਂ
ਮੈਂ ਉਹੀ ਉੱਥੇ ਵੀ ਇਹੀ ਗੱਲ ਕਹੀ ਸੀ, ਲੈਟਰਿੰਗ ਬੈਠਣ ਲੱਗਾ ਵੀਰੇ।
ਤੇ ਉੱਥੇ ਤੂੰ ਕਿਹਾ ਕੀ ਹੋ ਗਿਆ, ਮੈਂ ਤਾਂ ਇਧਰੋਂ ਆਇਆ।
ਨਹੀਂ ਯਾਰ ਵੀਰੇ, ਆ ਤਾਂ ਨਹੀਂ ਗੱਲ, ਮੈਂ ਯਾਰ ਕਿਸੇ ਨੂੰ ਨਹੀਂ।
ਤੁਸੀਂ ਇਸ ਜਗ੍ਹਾ ਤੇ ਕਰ
ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਹਾਂਜੀ, ਕਰਤੀ, ਆ ਰਹੇ ਨੇ ਜੀ।
ਠੀਕ।
ਇੱਕ
ਤੂੰ ਆਏ ਉਰੇ।
ਵੀਰੇ, ਭੱਜਦਾ ਨਹੀਂ ਹੈਗਾ।
ਆ ਦੇਖ ਬਾਈ, ਐਡਾ ਚਲਾਕ ਬੰਦਾ, ਰੱਸੇ ਵੀ ਕੱਢ ਲਏ ਨੇ।
ਭੱਜਦਾ ਨਹੀਂ ਹੈਗਾ।
ਉਹ ਦੇਖ।
ਦੇਖ, ਰੱਸੇ ਵੀ ਕੱਢ ਲਏ।
ਕੀ ਕਰ ਲਿਆ ਬਾਈ ਨੇ?
ਰੱਸੇ ਬੰਨੇ ਹੋਏ ਦੀ ਕੱਢ ਐਡਾ ਐਡਾ ਤਕਨੀਕੀ ਬੰਦਾ ਇਹ।
ਰੱਸੇ ਵੀ ਕੱਢ ਲਏ ਇਹਨਾਂ ਨੇ ਵੀ।
ਨਹੀਂ ਭੱਜਦਾ।
ਅਣਜਾਣ ਬੰਦਾ ਥੋੜਾ ਕੱਢ ਸਕਦਾ ਐਵੇਂ। ਉਹ ਭੱਜਦਾ ਨਹੀਂ, ਤੈਨੂੰ ਇੱਕ ਗੱਲ ਕਹੀਏ, ਤੂੰ ਆ ਗੱਲ ਆ ਕਰਿਆ ਤਾਂ ਨਹੀਂ ਕਰਿਆ, ਐਂ ਦੱਸ।
ਉਹ ਵੀਰੇ, ਮੈਂ ਤੈਨੂੰ ਕਹਿ ਰਿਹਾ ਮੈਂ
ਓ ਯਾਰ, ਲੈਟਰਿੰਗ ਕਰਨ ਵਾਲੀ ਜਗ੍ਹਾ ਇਹ ਬਾਈ ਜੀ, ਸਾਰੇ ਜਾਣੇ ਦੇਖਦੇ ਹੋ ਤੁਸੀਂ, ਇੱਥੇ ਦੇਖ ਲਓ, ਲੈਟਰਿੰਗ ਕਰਨ ਵਾਲੀ ਜਗ੍ਹਾ ਫੋਟੋ।
ਅੰਦਰ ਦਾ ਪੁੱਛ ਲਗਾ ਫਿਰ, ਬੜਿਆ ਕਿੱਥੋਂ ਦੀ ਫਿਰ ਇਹ, ਜੇ ਲੈਟਰਿੰਗ ਕਰਦਾ ਦੀ ਅੰਦਰ?
ਅੰਦਰ ਵੜ ਕੇ ਕਰ ਲਈ ਤੀ।
ਬਾਈ, ਇਹ ਫੜਿਆ ਅੰਦਰੋਂ ਫੜਿਆ ਜਾਂ ਕਿਵੇਂ ਭੱਜ?
ਬਾਈ, ਉਰੋਂ ਇਹਨੇ ਕੀ ਕਰਿਆ ਬਾਈ ਜੀ, ਉਧਰੋਂ ਆ ਗਏ, ਮਤਲਬ ਖੇਤ ਵਾਲੇ ਜਿਨ੍ਹਾਂ ਦੀ ਇਹ ਜਗ੍ਹਾ ਇਹ ਪ੍ਰਾਪਰਟੀ ਹੈ, ਉੱਥੋਂ ਉਹਨਾਂ ਨੇ ਹਾਕ ਮਾਰੀ, ਅਸੀਂ ਉੱਥੇ ਖੜੇ ਸੀ, ਕੁੱਤੇ ਘੁਮਾ ਰਹੇ ਸੀ, ਸਾਡਾ ਧਿਆਨ ਪੈ ਗਿਆ ਵੀ ਬਾਈ ਨੇ ਹਾਕ ਮਾਰੀ ਹੈ। ਇਹ ਇੱਥੋਂ ਦੀ ਗੇਟ ਟੱਪ ਕੇ ਨਾਲ ਦੀ ਨਾਲ ਪਰਲੀ ਸਾਈਡ ਤੋਂ ਵਿੱਚ ਵੜ ਗਿਆ। ਲੋਕ ਉੱਥੇ ਉਹ ਹੋਇਆ ਹੈ, ਮਤਲਬ ਉਜਾੜ ਦਾ ਲੁੱਕ ਜੂ। ਉਹ ਮੁੰਡਿਆਂ ਨੇ ਜਿਹੜੇ ਮੇਰੇ ਮਗਰ ਮੁੰਡੇ ਸੀ, ਉਹ ਭੱਜ ਕੇ ਤੇ ਮਗਰ ਹੋ ਗਏ ਤੇ ਫੜ ਲਿਆ ਉਹਨੇ। ਉਹਨਾਂ ਨੂੰ ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਕਿ ਮੈਂ ਤਾਂ ਲੈਟਰਿੰਗ ਕਰਨ ਜਾ ਰਿਹਾ, ਲੈਟਰਿੰਗ ਕਰਨ ਜਾ ਰਿਹਾ ਸੀ। ਉਹਨੇ ਚਲੋ ਅਸੀਂ ਇੱਥੇ ਲੈ ਆਏ।
ਲੈਟਰਿੰਗ ਬੈਠਾ ਦੀ।
ਇਹਨਾਂ ਨੇ ਭੰਨਿਆ ਵਗੈਰਾ ਕੁਛ?
ਸਾਰਾ ਦੇਖੋ।
ਜੇਬ ਚੋਂ ਕੋਈ ਮਿਲਿਆ ਕੁਛ?
ਇਹ ਪੇਸ਼ਕਸ਼ ਦੀ ਬਾਈ, ਇਹਦੇ ਜੇਬ 'ਚ ਇੱਕ ਲੈਟਰ ਜਾਂਦੀ, ਪਤਾ ਨਹੀਂ ਕੀ ਇਹਨੇ ਖਾਦਾ ਹੋਇਆ ਕੀ ਨਹੀਂ।
ਓ ਯਾਰ ਬਾਈ, ਕੁਛ ਨਹੀਂ ਖਾਦਾ ਹੈਗਾ।
ਹੁਣ ਤੂੰ ਮੰਨਿਆ ਸੀ ਪਹਿਲਾਂ, ਦੱਸ ਕੀ ਖਾਦਾ ਸੀ?
ਗੋਲੀਆਂ ਖਾਧੀਆਂ ਵੀਰੇ, ਐਡ ਨੌ ਗੋਲੀਆਂ ਖਾਨਾ ਮੈਂ, ਜ਼ਰੂਰ ਖਾਨਾਗਾ।
ਬਾ ਫੇਰ ਤੂੰ ਕਿਉਂ ਕਹਿ ਰਿਹਾ ਕਿ ਹਾਂ ਮੈਂ ਨਹੀਂ ਖਾਦਾ?
ਖਾਨਾਗਾ।
ਫਿਰ ਨਸ਼ੇ ਕਰਕੇ ਇੰਨਾ ਬਰਬਾਦ ਹੋ ਰਹੇ ਹੋ, ਕੋਈ ਕੰਮਕਾਰ ਕਰ ਲਓ।
ਚੱਲ ਵੀਰੇ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਵੀਰੇ ਇੱਧਰ।
ਇਹ ਇੱਧਰ ਕੀ, ਹੁਣ ਤੂੰ ਦੂਜੇ ਪਾਸੇ ਚੋਰੀ ਕਰੇਗਾ ਜੇ ਇੱਧਰ ਨਹੀਂ ਆਉਂਦਾ?
ਨਹੀਂ ਯਾਰ ਬਾਈ ਯਾਰ, ਮੈਂ ਨਹੀਂ ਆਉਂਦਾ ਹੈਗਾ ਯਾਰ।
ਤੂੰ ਬੈਟਰੀ ਨਹੀਂ ਛੱਡੇ ਉੱਥੇ ਸਾਰੇ ਗੱਡੀਆਂ ਦੇ।
ਬਾਈ, ਇੱਕ ਵਾਰ ਪੁਲਿਸ।
ਠੀਕ ਆ, ਫਿਰ ਕੋਲ ਵਾਲਾ ਨਹੀਂ, ਕਿਵੇਂ ਖੜਾ, ਬੰਨ ਲਓ ਮੈਨੂੰ, ਸਮਾਰ ਕੇ ਬੰਨ ਲਓ।
ਇਹਨੂੰ ਪਰਵਾਹ ਹੀ ਨਹੀਂ ਹੈਗੀ ਵੀਰੇ, ਇਹਦਾ ਕੰਮ ਹੀ ਇਹ ਹੈ, ਇਹਨੂੰ ਪਰਵਾਹ ਹੀ ਨਹੀਂ, ਕੁਛ ਮਰਜ਼ੀ ਕਰ ਲਓ ਇਹਦੇ ਨਾਲ।
ਲੋਕ ਨਾ, ਹੈਲੋ, ਲੋਕ ਨਾ ਤੜਕੇ ਦਿਹਾੜੀ ਦਾ ਕਰ ਨਿਕਲ ਜਾਂਦੇ ਨੇ, ਪਤਾ ਨਹੀਂ ਕਿੰਨੇ ਪੈਸੇ ਕਮਾ ਕੇ ਲਿਆਉਂਦੇ ਨੇ।
7 ਵਜੇ ਨਿਕਲ ਜਾਂਦੇ ਆ।
ਹਾਂ ਸਾਲਿਆ, ਤੂੰ ਫੁੱਦੂ ਗੱਲਾਂ, ਤੂੰ ਐਡਾ ਤੇਰਾ ਬੜੇ ਵਰਗਾ ਸਰੀਰ ਆ।
ਐਡਾ ਸਰੀਰ ਹੈ ਤੇਰਾ, ਥੋੜੀ ਮੋਟੀ ਦਾ ਸ਼ਰਮ ਖਾਓ।
ਬਸ ਯਾਰ ਵੀਰੇ।
ਬਸ ਕੀ ਨਹੀਂ, ਆ ਦੇਖ ਲੈ ਹੁਣ ਇਹਦੀ ਅੱਖਾਂ ਦੇਖੋ, ਅੱਖਾਂ ਦੇਖੋ ਰੱਜਿਆ ਪਿਆ ਜਮੀ ਐਨ।
ਅੱਖਾਂ ਲਾਲ ਹੋਈ ਪਈਆਂ ਨੇ।
ਲੌਂਡਾ ਬੰਦਾ।
ਮੂੰਹ ਤੇ ਝੱਗ ਬਣ ਰਹੀ ਹੈ, ਮੂੰਹ ਅੱਡ ਓਏ। ਆ ਦੇਖੋ, ਚਿੱਟਾ ਚਿੱਟਾ ਝੱਗ ਬਣ ਰਹੀ ਹੈ ਇਹਦੀ।
ਉਹ ਨਹੀਂ ਯਾਰ ਵੀਰੇ ਯਾਰ, ਮੈਂ ਚਿੱਟਾ ਤਾਂ ਪੀਂਦੀ ਨਹੀਂ ਹੈਗਾ ਯਾਰ, ਗੋਲੀਆਂ ਖਾਂਦਾ।
ਸੁਣਿਆ ਪੈਣ ਲੱਗ ਜਾਣ ਤੈਨੂੰ ਤਾਂ ਆਰਾਮ ਆ ਜੇ ਸਾਲਾ।
ਬਾਈ, ਤੂੰ ਮੰਨ ਜਾ ਤੂੰ
ਬਾਈ, ਲਾਈਟ ਲਾ ਕੇ ਰੱਖਿਓ ਇੱਕ ਵਾਰ।
ਖੰਬੇ ਨਾਲ ਬੰਨਿਆ ਹੋਇਆ ਸੀ।
ਬਾਈ ਨੇ ਫੋਟੋ ਤੇ ਖੰਭੇ ਨਾਲ ਬੰਨਿਆ ਹੋਇਆ ਸੀ, ਕਿੱਥੇ ਬੰਨਿਆ ਹੋਇਆ ਸੀ?
ਹਾਂ, ਟੇਕ ਨਾਲ।
ਨਾਲੇ ਵੀਰੇ ਐਂ ਕਹਿ
ਟਾਲ ਆਈ ਇਹ।
ਆ ਸੀ ਆ ਸੀ।
ਕਿਹੜਾ ਬੰਦਾ ਤੇਰਾ ਓਏ?
ਕਾਕੜਾ ਸਰ ਜੀ।
ਉਰੇ ਕਰ ਰਿਹਾ ਤੂੰ?
ਬਾਹਰ ਅੰਦਰ ਕਿੰਨੀ ਬੈਠਾ ਸੀਗਾ ਜੀ।
ਆਇਆ ਕਿੱਥੋਂ, ਕੀ ਕੰਮ ਕਰਦਾ ਤੂੰ?
ਮੈਂ ਗੱਡੀ ਚਲਾਉਂਦਾ।
ਮੈਂ ਇਧਰੋਂ ਕਰਦਾ ਯਾਰ, ਕਿਤੇ ਫੇਰ ਜ਼ਰੂਰੀ ਮੈਟਰ ਆ ਕੋਈ। ਆ ਗਏ ਬਸ, ਆ ਕੇ ਖੜੇ ਆ, ਰਸਤੇ ਖੜ ਗਿਆ, ਆ ਗਿਆ 5-10 ਮਿੰਟ ਚ।
ਇੱਕ ਮੋਬਾਈਲ ਤੇ ਕਿਹੜਾ ਉਧਰੋਂ ਤੇ ਇੱਕ ਪੇਸ ਕਰ ਮੈਂ ਇਹਨੂੰ ਦੇ ਦਿੰਦਾ ਬਸ, ਇਹਨਾਂ ਨੂੰ ਫੜਾ ਮੁਲਾਜ਼ਮਾਂ ਨੂੰ।
ਥੋੜੇ ਸਾਹਮਣੇ ਦਿੰਦੇ ਪਰਚਾ ਆ, ਖੋਲ ਤਾਂ ਦੋ।
ਨਾਰੇ ਸਿੱਖਣ।
ਕਿਹੜਾ ਬੰਦਾ?
ਕਾਕੜਾ।
ਮੋਬਾਈਲ ਨੰਬਰ ਕਿੰਨਾ ਤੇਰਾ? ਮੋਬਾਈਲ ਹੈਗਾ ਤੇਰਾ?
ਹਾਂ, 97817।
ਨਾਮ ਹੈ ਤੁਹਾਡਾ ਜਿਹੜਾ?
मेरा नाम सुंदर है।
ਠੀਕ ਹੈ, ਕੀ ਕਹਿਣਾ ਚਾਹੋਗੇ?
ये 4 दिन 5 दिन पहले मेरे लिए आए थे, ये कहता मेरे लिए सिलेंडर का भरे हुए है। मैं कहा कितनी कितनी सिलेंडर? कहता आधा है। मैं कहा कितनी के देगा? कहता 2000 दे। वो उड़े आया, बस दुकान तो बैठा है, उधर उधर घूम के देखे सिलेंडर मेरे पीछे को रख पर पर के रखे हुए थी। दूसरे दिन बाद में तो दो दिन बाद मेरा सिलेंडर गुम हो गया।
ਮਤਲਬ ਚੱਕ ਕੇ ਲੈ ਗਿਆ?
चक के ले गया वो, पीछे से दीवार तेरे नीचे गिर दिया।
ਇਹੀ ਬੰਦਾ ਆਇਆ ਸੀਗਾ?
हाँ, ये यही बंदा आए थी, आए थे ना उधर दुकान तो तू यार कौन दस
ਹੁਣ ਸਾਲਾ ਮੁੱਕਰ ਵੀ ਗਿਆ ਇਹ।
हैं।
ਹੁਣ ਮੰਨ ਗਿਆ ਤੇ ਹੁਣ ਮੁੱਕਰ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਮਨਪ੍ਰੀਤ ਜੀ।
ਕੀ ਮਾਮਲਾ ਜੀ ਸਾਰਾ?
ਮਾਮਲਾ ਇਹ ਹੈ ਵੀਰ ਜੀ, ਅਸੀਂ ਇਹ ਉਰੇ ਆਏ ਸੀ ਬਾਜਵੇ ਬਾਜਵੇ ਵੀਰਾਂ ਦੀ ਇਹ ਮਤਲਬ ਜਗ੍ਹਾ ਸਾਰੀ ਮਤਲਬ ਜੰਗਲਾ ਮਾਰਿਆ ਹੋਇਆ, ਆਲੇ ਦੁਆਲੇ ਕਵਰ ਕਰੀ ਹੋਈ ਹੈ ਸਾਰੀ ਜਗ੍ਹਾ। ਇਹ ਬੰਦੇ ਨੇ ਉਧਰੋਂ ਪਰਲੀ ਸਾਈਡ ਤੋਂ ਤਾਰਾਂ ਟੱਪੀਆਂ ਤਾਂ ਇੱਥੇ ਆ ਗਿਆ। ਉਹ ਜਦੋਂ ਖੜਕਾ ਸੁਣਿਆ ਇਹਨੇ ਤੋੜੀ ਉਹ ਚੀਜ਼ ਆ, ਉਹ ਖੜਕਾ ਸੁਣਿਆ ਬਾਜਵਾ ਵੀਰਾ ਉੱਥੇ ਹੀ ਹੋਣਾ, ਉਹਨੇ ਭੱਜਦਾ ਆ ਗਿਆ। ਸਾਨੂੰ ਲੱਗਿਆ ਪਤਾ ਨਹੀਂ ਕੀ ਹੋ ਗਿਆ, ਕੀ ਕੀ ਚੱਕਰ ਪੈ ਗਿਆ। ਜਦੋਂ ਅਸੀਂ ਨਿਗਾਹ ਮਾਰੀ, ਸਾਨੂੰ ਪਤਾ ਲੱਗਾ ਕਿ ਇਹ ਭੱਜ ਕੇ ਉਧਰੋਂ ਦੀ ਜਾ ਕੇ ਆ ਗੇਟ ਟੱਪ ਕੇ ਕਿ ਪਰਲੀ ਸਾਈਡ ਤੋਂ ਫੇਰ ਘੁੰਮ ਕੇ ਜਿਹੜੀ ਆ ਪਿੱਛੇ ਜਗ੍ਹਾ ਖਾਲੀ ਪਈ ਹੈ ਕਿ ਇਹਦੇ ਵਿੱਚ ਆ ਗਿਆ। ਅਸੀਂ ਕੁੱਤੇ ਮੈਂ ਕੁੱਤੇ ਫੜਾ ਕੇ ਮੁੰਡੇ ਨੂੰ, ਮੈਂ ਦੋ ਮੁੰਡੇ ਮੇਰੇ ਨਾਲ ਹੋਰ ਸੀ, ਭੱਜ ਕੇ ਇਹਨੂੰ ਫੜ ਲਿਆ। ਅਣਜਾਣ ਬਣ ਗਿਆ ਕੀ ਹੋ ਗਿਆ? ਕਹਿੰਦਾ ਮੈਂ ਤਾਂ ਇੱਧਰੋਂ ਆਇਆ। ਚੱਲ ਇਹਨੂੰ ਫੜ ਕੇ ਅੰਦਰ ਲਿਆਂਦਾ ਉੱਥੋਂ ਜਾਲੀਆਂ ਤੋਂ। ਫਿਰ ਇਹਨੂੰ ਪੁੱਛਿਆ ਕਿ ਬਈ ਇਹ ਇੱਥੇ ਕਰਨ ਕੀ ਆਇਆ ਤੀ? ਐਡਾ ਢੀਠ ਹੈ, ਮੰਨ ਰਿਹਾ ਨਹੀਂ। ਨਾਲੇ ਐਡਾ ਖੜਕਾ ਹੋਇਆ, ਸਾਨੂੰ ਵੀ ਉੱਥੇ ਤੱਕ ਸੁਣਿਆ ਕਿ ਇਹਨੇ ਆਹ ਤੋੜਿਆ। ਇਹ ਕਹਿੰਦਾ ਮੈਂ ਤਾਂ ਲੈਟਰਿੰਗ ਕਰਨ ਆਇਆ ਤੀ। ਵੀਰੇ, ਪਿੱਛੇ 10 ਕਿੱਲੇ ਜਗ੍ਹਾ ਖਾਲੀ ਪਈ ਹੈ, ਮਤਲਬ ਸਾਰੀ ਖਾਲੀ, ਉੱਥੇ ਟੂਟੀਆਂ ਵੀ ਲੱਗੀਆਂ ਹੋਈਆਂ ਨੇ, ਸਾਰਾ ਕੁਝ ਲੱਗਿਆ ਹੋਇਆ। ਕਿ ਇਹ ਜਾਣ ਕੇ ਝੂਠ ਬੋਲ ਕੇ ਕਿ ਹਾਂ ਮੈਂ ਇੱਥੋਂ ਮੈਂ ਹੋਊਗਾ ਕਿ ਮੈਂ ਬਚ ਜਾਊਂਗਾ, ਪਰ ਇਹ ਗੱਲ ਇਹ ਗਲਤ ਕਹਿ ਰਿਹਾ। ਇਹ ਹੁਣ ਵੀ ਜੇ ਸੱਚ ਬੋਲੂਗਾ ਤਾਂ ਬਚ ਜਾਊਗਾ, ਨਹੀਂ ਤਾਂ ਅਸੀਂ ਤਾਂ ਆ ਤੁਹਾਡੇ ਸਾਹਮਣੇ ਹੀ ਖੜਾ ਹੈ ਬਾਈ।
ਠੀਕ ਹੈ, ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਹਾਂਜੀ, ਪੁਲਿਸ ਨੂੰ ਇਤਲਾਹ ਕਰਤੀ ਜੀ।
ਠੀਕ।
ਹਾਂਜੀ।
ਕਿਵੇਂ ਦੇਖਦੇ ਹੋ ਜਿਹੜੀ ਹੋਰ ਵੀ ਚੋਰੀਆਂ ਹੋ ਰਹੀਆਂ ਨੇ ਭਵਾਨੀਗੜ੍ਹ ਚ ਕਿਤੇ ਨਾ ਕਿਤੇ?
ਵੀਰੇ, ਆ ਟਰੱਕ ਖੜਦੇ ਨੇ ਉੱਥੇ, ਮਤਲਬ ਆਪਣੇ ਅੱਡੇ 'ਚ ਬੈਕ ਸਾਈਡ ਜਿੱਥੇ ਖਾਲੀ ਜਗ੍ਹਾ ਹੈ, ਉੱਥੋਂ ਬੈਂਟਰ ਆਏ ਦਿਨ ਚੋਰੀ ਹੁੰਦਾ। ਆ ਮੁੰਡਾ ਤੁਹਾਨੂੰ ਦੱਸਿਆ ਹੀ ਹੈ, ਆ ਵਿਚਾਰਾ ਚਾਹ ਬਣਾਉਂਦਾ, ਉਹਨੂੰ ਚਾਹ ਫੜਾਉਣ ਜਾਣਾ ਪੈਂਦਾ ਕਿਤੇ ਨਾ ਕਿਤੇ। ਉਹਦਾ ਆਉਂਦਿਆਂ ਨੂੰ ਇਹਨੇ ਸਿਲੰਡਰ ਵੀ ਗਾਇਬ ਕਰਤਾ ਗਰੀਬ ਬੰਦੇ ਦਾ।
ਤੁਸੀਂ ਇਹ ਦੇਖੋ ਹਾਂ, ਇਹਦਾ ਪੇਸ਼ਾ ਹੀ ਇਹ ਹੈ।
ਕਿਤੇ ਨਾ ਕਿਤੇ ਇਸਦਾ ਪੇਸ਼ਾ ਹੀ ਇਹੀ ਹੈ ਇਹਦਾ।
ਗੱਲ ਵੀ ਇਹੀ ਕਹਿ ਰਿਹਾ ਹੈ ਕਿ ਹਾਂ, ਮੈਂ ਇੱਥੋਂ ਮੁੜ ਕੇ ਆਹ ਏਰੀਆ 'ਚ ਨਹੀਂ ਆਉਂਦਾ, ਕਿ ਹਾਂ ਦੂਜੇ ਏਰੀਆ 'ਚ ਜਾ ਕੇ ਚੋਰੀ ਕਰੂੰਗਾ। ਕਿ ਕੰਮ ਨਹੀਂ ਕਰਨਾ ਹੈਗਾ ਕੋਈ, ਕਿ ਚੋਰੀ ਓ ਕਰਨੀ ਹੈ।
ਇਹਨੇ ਕਬੂਲ ਕਰਿਆ ਵੀ ਇਹ ਮੈਂ ਕਰਿਆ?
ਹਾਂ, ਕਰਿਆ ਹੈ, ਹੁਣ ਨਹੀਂ ਮੰਨ ਰਿਹਾ, ਜਾਣ ਕੇ ਨਹੀਂ ਮੰਨ ਰਿਹਾ, ਕਰਿਆ ਇਹਨੇ ਕਬੂਲ, ਕਿਹਾ ਇਹਨੇ।
ਠੀਕ। ਠੀਕ। ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਜੀਤ ਸਿੰਘ ਹੈ ਜੀ।
ਠੀਕ ਹੈ, ਕੀ ਮਾਮਲਾ ਹੈ?
ਮਾਮਲਾ ਕੀ ਹੈ ਯਾਰ, ਇੱਥੇ ਚੋਰਾਂ ਨੇ ਲਹੂ ਪੀ ਰੱਖਿਆ। ਪਹਿਲਾਂ ਵੀ ਇਹ ਮੇਰਾ ਦਫ਼ਤਰ ਬਣਾਇਆ ਹੋਇਆ ਸੀ, ਇੱਥੇ ਰੇਤੇ ਬਜਰੀ ਦਾ ਕੰਮ ਕਰਦੇ ਤੇ ਆਪਾਂ ਸਾਲ ਪਹਿਲਾਂ, ਤੇ ਇਹਦੇ ਵਿੱਚ ਦੋ ਵਾਰ ਚੋਰੀ ਹੋ ਗਈ, ਹੁਣ ਇਹ ਤੀਜੀ ਵਾਰ ਭੰਨਿਆ ਹੈਗਾ। ਤੇ ਮਤਲਬ ਅੱਜ ਤੀਜੀ ਵਾਰ ਮੈਨੇ ਇੱਥੇ ਬੰਦਾ ਫੜਿਆ। ਦੋ ਵਾਰ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਇਹ ਤੋੜਿਆ ਤੇ ਕਿਹੜੇ ਵੇਲੇ ਇਹਦੇ ਚੋਂ ਸਮਾਨ ਚੱਕ ਕੇ ਲੈ ਗਏ। ਅੱਜ ਮੈਂ ਬੰਦਾ ਫੜਿਆ ਇਹ, ਚਲੋ ਪੁਲਿਸ ਵਾਲਿਆਂ ਨੂੰ ਫੜਾਤਾ ਮੈਨੇ ਬੰਦਾ।
ਚੋਰ ਦਾ ਅੰਦਰੋਂ ਮੋਬਾਈਲ ਵੀ ਫੜਿਆ ਸੀਗਾ?
ਹਾਂ, ਚੋਰ ਲਵੇ ਮੋਬਾਈਲ ਹੈਗਾ ਸੀ, ਪੇਚਕਸ ਸੀਗਾ ਮਤਲਬ। ਤੇ ਨਸ਼ੇ ਪੱਤੇ ਕਰਦੇ ਨੇ ਜੀ ਇਹ, ਨਸ਼ਾ ਪੱਤਾ ਵੀ ਸੀ ਉਹਦੇ ਕੋਲ।
ਅੰਕਲ, ਤੁਹਾਡਾ ਕਾਹਦਾ ਦਫ਼ਤਰ ਹੈ ਇਹ?
ਇਹ ਰਾਜੇ ਬੈਠਣ ਵਾਸਤੇ ਆਫਿਸ ਬਣਾਇਆ ਹੋਇਆ ਆਪਣਾ, ਬਿਲਡਿੰਗ ਮਟੀਰੀਅਲ ਦਾ ਕੰਮ ਸੀਗਾ।
ਠੀਕ ਹੈ।
ਇੱਕ ਸਾਲ ਪਹਿਲਾਂ।
ਚੋਰ ਨੂੰ ਇਹ ਸੀ ਵੀ ਪੈਸੇ ਵਗੈਰਾ ਵੀ ਕੁਝ ਪਏ ਤੇ ਅੰਦਰ?
ਹਾਂ, ਚੋਰ ਨੂੰ ਇਹਦੀ ਵੀ ਖਬਰ ਹੈ ਇਹਦੇ ਵਿੱਚ ਕੀ ਹੈ, ਕੋਈ ਕੀਮਤੀ ਚੀਜ਼। ਆਪਦੇ ਘਰ ਪੂਰਾ ਕਰਨ ਵਾਸਤੇ ਉਹਨੇ ਇਹਨੂੰ ਭੰਨਿਆ, ਇਹਦੇ ਵਿੱਚੋਂ ਕੋਈ ਆਪਦਾ ਉਹਨੂੰ ਲੱਗਦਾ ਹੋਣਾ ਜਿਹੜੀ ਚੀਜ਼ ਆਪਦਾ ਚੱਕ ਕੇ ਲੈ ਜਾਂਦਾ ਉਹ। ਫਿਲਹਾਲ ਇਹਦੇ ਵਿੱਚ ਆਪਣਾ ਕਾਊਂਟਰ ਲੱਗਿਆ ਹੋਇਆ, ਕਾਊਂਟਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਆਪਣਾ ਥੋੜਾ ਬਹੁਤਾ ਕੈਸ਼ ਵੀ ਹੁੰਦਾ, ਬਾਕੀ ਕਾਪੀਆਂ ਕਿਤਾਬਾਂ ਹੁੰਦੀਆਂ ਨੇ, ਹੋਰ ਬਾਕੀ ਹੋਰ ਵੀ ਸਮਾਨ ਹੁੰਦਾ। ਹੁਣ ਕੀ ਕੀ ਆਪਾਂ ਨਿਗਾਹ ਰੱਖਦੇ ਹਾਂ ਹਨਾ, ਹਜ਼ਾਰਾਂ ਚੀਜ਼ਾਂ ਪਈਆਂ ਹੋਈਆਂ ਨੇ।
ਠੀਕ ਹੈ। ਤੁਸੀਂ ਪੁਲਿਸ ਨੂੰ ਇਤਲਾਹ ਕਰਤੀ, ਮੌਕੇ ਤੇ ਪੁਲਿਸ ਆ ਗਈ, ਤਾਂ ਹੁਣ ਕਾਰਵਾਈ ਹੋ ਰਹੀ ਹੈ?
ਹਾਂ ਹਾਂ, ਪੁਲਿਸ ਲੈ ਗਈ ਜੀ ਉਹਨੂੰ ਫੜ ਕੇ, ਤੇ ਹੁਣ ਦੇਖਦੇ ਹਾਂ ਕੀ ਬਣਦਾ ਅੱਗੇ।
ਠੀਕ।
ਹਾਂ।
ਬਸ।